ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਵੀ ਮੇਰਾ YouTube channel ਚੱਲਦਾ ਤੇ ਅੱਜ ਮੈਂ ਖੇਤ ਆਈ ਸੀ ਤੇ ਅਸੀਂ ਆਪਦੇ ਖੇਤ ਵਿੱਚ ਆਲੂ ਬੀਜੇ ਐਤਕੀ। 2 ਕਿੱਲੇ ਸੀ ਸਾਡੇ, 2 ਕਿੱਲੇ ਅਸੀਂ ਆਲੂ ਬੀਜਤੇ। ਤੇ ਅਰਦਾਸ ਕਰੋ ਪਰਮਾਤਮਾ ਮੂਹਰੇ ਸੋਹਣੀ ਫਸਲ ਹੋ ਜੇ, ਸੋਹਣੀ ਖੇਤੀ ਹੋ ਜੇ ਸਾਡੀ। ਆ ਦੇਖੋ, ਤੇ ਨਾਲ ਫਿਰ ਅਸੀਂ ਕੀ ਕੀਤਾ, ਆਲੂਆਂ ਦੀ ਇੱਕ ਜਿਹੜੀ ਵਾੜ ਆ, ਇੱਕ ਪਈ ਆ, ਉਹਦੇ 'ਤੇ ਅਸੀਂ ਆ ਧਨੀਆ ਧੁਨੀਆ ਬੀਜਤਾ। ਦੇਖੋ, ਧਨੀਆ ਧੁਨੀਆ ਉੱਗਰਿਆ ਵਿਆ। ਜਾਂ ਅਸੀਂ ਕਿਉਂਕਿ ਇਹ ਜਿਹੜੀ ਵੱਟ ਸੀ ਇਹ ਖਾਲੀ ਰੱਖਣੀ ਸੀ ਤੇ ਆਲੂ ਨਹੀਂ ਸੀ ਲਾਉਣੇ, ਕਿਉਂਕਿ ਇਹ ਆੜ ਪਾਣੀ ਪੈਣ ਨੂੰ ਆਹ। ਤੇ ਦੇਖੋ ਜੀ ਸਾਡੇ ਆਲੂ, ਪਰਮਾਤਮਾ ਮੂਹਰੇ ਅਰਦਾਸ ਕਰੋ, ਦਾਤਾ ਸੋਹਣਾ ਸਮਾਂ ਲਾਇਓ ਤੇ ਸਾਨੂੰ ਜਿਹੜੇ ਆਲੂ ਆ ਸੋਹਣੇ ਖੇਤੀ ਹੋਵੇ, ਸੋਹਣੀ ਆਮਦਨ ਹੋਵੇ ਆਲੂਆਂ ਤੋਂ। ਆ ਅਸੀਂ ਜਿਹੜੀ ਰਹਿੰਦੀ ਵੱਟ ਆ ਉਹਦੇ 'ਤੇ ਅਸੀਂ ਗੋਭੀ ਲਾਤੀ ਵੀ ਚੱਲ ਜੇ ਦੋ ਛਿੱਲੜ ਗੋਭੀ ਦੇ ਹੋ ਗਏ ਤੇ ਹੋ ਜੂ। ਨਾਲ ਹੀ ਦੂਜੇ ਪਾਸੇ ਅਸੀਂ ਮਟਰ ਲਾਏ ਵੇ ਸਾਡੇ, ਆ ਦੇਖੋ ਅਸੀਂ ਦੂਜੇ ਪਾਸੇ ਮਟਰ ਲਾਏ ਵੇ ਜੀ। ਤੇ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਦਾਤਾਰ ਪਾਤਸ਼ਾਹ ਜੀਓ, ਸੋਹਣੀ ਸੋਹਣੀ ਫਸਲ ਹੋਵੇ, ਆਲੂ ਸੋਹਣੇ ਸੋਹਣੇ ਹੋਣ। ਤੇ ਤੁਹਾਨੂੰ ਬੇਨਤੀ ਵੀ ਆ ਵੀ ਸਾਡਾ YouTube channel ਆ ਜਿਹੜਾ, ਉਹਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।